ਪਿੰਡ ਚੀਕੇ ਦੇ ਵਿੱਚ ਆ ਗਏ। ਤੇ ਚੰਗੀ ਗੱਲ ਇਹ ਹੋਈ ਕਿ ਗਲੌਰੇ ਨੇ ਮੁਗਲ ਫੌਜਾਂ ਦੇ ਡਰ ਦੀ ਪਰਵਾਹ ਨਾ ਕੀਤੇ ਬਿਨਾਂ ਗੁਰੂ ਸਾਹਿਬ ਨੂੰ ਆਪਣੇ ਘਰ ਰੱਖਿਆ। 2 ਦਿਨ 2 ਰਾਤਾਂ ਗਲੌਰੇ ਨੇ ਗੁਰੂ ਸਾਹਿਬ ਦੀ ਬਹੁਤ ਵਧੀਆ ਸੇਵਾ ਕੀਤੀ। ਗੁਰੂ ਸਾਹਿਬ ਨੇ ਗਲੌਰੇ ਦੇ ਘਰੋਂ ਜਾਣ ਦੇ ਵੇਲੇ ਗਲੌਰੇ ਨੂੰ ਇੱਕ ਤੀਰਾਂ ਦਾ ਪੱਥਾ ਦਿੱਤਾ, ਕਿਹਾ ਕਿ ਇਹਨੂੰ ਸਾਡੀ ਨਿਸ਼ਾਨੀ ਵਜੋਂ ਕੋਲ ਰੱਖੀਂ, ਪਰ ਧਰਮ ਦੀ ਕਮਾਈ ਕਰੀਂ। ਧਰਮ ਦੀ ਕਮਾਈ ਸਭ ਤੋਂ ਉੱਤਮ ਹੁੰਦੀ ਹੈ, ਬੇਈਮਾਨੀ ਚੰਗੀ ਨਹੀਂ ਹੁੰਦੀ। ਤੇ ਜੇ ਤੂੰ ਬੇਈਮਾਨ ਹੋਏਗਾ ਤੇ ਤੇਰੀ ਮੌਤ ਵੀ ਹੋ ਜਾਊਗੀ ਤੇ ਤੇਰੇ ਜੋ ਬੱਚੇ ਆ, ਜੋ ਤੇਰਾ ਪਰਿਵਾਰ ਆ, ਉਹ ਭੁੱਖਾ ਮਰੂਗਾ। ਗਿਲੌਰੇ ਨੇ ਸਤ ਬਚਨ ਕਹਿ ਕੇ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਗੁਰੂ ਸਾਹਿਬ ਆਪਣੀ ਅਗਲੀ ਮੰਜ਼ਿਲ ਵੱਲ ਤੁਰ ਗਏ। ਪਰ ਗਿਲੌਰਾ ਰੋਜ਼ ਗੁਰੂ ਘਰ ਦਾ ਪ੍ਰਚਾਰ ਕਰਦਾ ਕਰਦਾ, ਪੈਸੇ ਇਕੱਠੇ ਕਰਦਾ ਕਰਦਾ ਇੱਕ ਬਹੁਤ ਵੱਡੀ ਗਲਤੀ ਕਰ ਬੈਠਾ। ਉਸ ਇਲਾਕੇ ਦੇ ਵਿੱਚ ਜਾਟ ਤੇ ਰੰਗੜ, ਇਹ ਦੋ ਜਾਤੀਆਂ ਦੇ ਲੋਕ ਰਹਿੰਦੇ ਸਨ ਤੇ ਉਹ ਆਪਸ ਵਿੱਚ ਲੜਦੇ ਰਹਿੰਦੇ ਸਨ ਤੇ ਇੱਕ ਜਾਤੀ ਦੂਜੀ ਜਾਤੀ ਦੇ ਲੋਕਾਂ ਨੂੰ ਆਪਣੇ ਇਲਾਕੇ ਦੇ ਵਿੱਚੋਂ ਲੰਘਣ ਦੀ ਇਜਾਜ਼ਤ ਨਹੀਂ ਦਿੰਦੇ ਸਨ। ਇਸ ਕਰਕੇ ਉਹਨਾਂ ਦਾ ਆਪਸੀ ਝਗੜਾ ਸੀ ਤੇ ਗਲੌਰੇ ਨੂੰ ਦੋਨੋਂ ਧਿਰਾਂ ਜਾਣਦੀਆਂ ਸਨ ਤੇ ਉਹਨਾਂ ਨੇ ਕਿਹਾ ਕਿ ਤੂੰ ਸਾਡਾ ਸਮਝੌਤਾ ਕਰਾ। ਤੇ ਗਲੌਰੇ ਨੇ ਜੋ ਰੰਗੜ ਸਨ, ਜੋ ਰਾਜਪੂਤਾਂ ਤੋਂ ਮੁਸਲਮਾਨ ਬਣੇ ਸਨ, ਉਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਤੂੰ